ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸ਼ਹੀਦਾਂ ਸਿੰਘਾਂ ਦੇ ਅੱਗੇ ਕੀਤੀ ਹੋਈ ਅਰਦਾਸ ਸਾਡੀ ਕਿਵੇਂ ਜਲਦ ਹੀ ਪੂਰੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਅਕਸਰ ਹੀ ਆਖਦੇ ਹਨ ਕਿ ਜਿੰਨੇ ਵੀ ਸ਼ਹੀਦ ਸਿੰਘਾਂ ਦੇ ਅਸਥਾਨ ਹਨ, ਉੱਥੇ ਜਦੋਂ ਵੀ ਜਾਣਾ ਹੋਵੇ ਭਾਵਨਾ ਦੇ ਨਾਲ ਜਾਣਾ ਚਾਹੀਦਾ ਹੈ। ਕੁਝ ਬਣ ਕੇ ਨਹੀਂ ਜਾਣਾ, ਕੁਝ ਵੱਡੇ ਹੋ ਕੇ ਨਹੀਂ ਜਾਣਾ, ਕਿੰਤੂ ਪਰੰਤੂ ਵੀ ਨਹੀਂ ਕਰਨਾ। ਤੇ ਕਈ ਲੋਕ ਤਾਂ ਕਿੰਤੂ ਪਰੰਤੂ ਬਹੁਤ ਕਰਦੇ ਹਨ। ਨਿਮਰਤਾ ਵਿੱਚ ਜਾਇਆ ਕਰੋ ਸ਼ਹੀਦ ਸਿੰਘਾਂ ਦੇ ਕੋਲ। ਜਦੋਂ ਨਿਮਰਤਾ ਨਾਲ ਜਾਓਗੇ ਉਹਨਾਂ ਦੇ ਅਸਥਾਨਾਂ ਤੇ, ਉਹ ਫਿਰ ਤੁਹਾਨੂੰ ਖੁੱਲ੍ਹੇ ਗੱਫੇ ਬਖਸ਼ ਦੇਣਗੇ। ਸਾਡੇ ਲੇਖਾਂ ਵਿੱਚ ਲਿਖੇ ਹੋਏ ਨੂੰ ਵੀ ਮੇਟ ਸਕਦੇ ਹਨ। ਇੰਨੀ ਤਾਂ ਉਹਨਾਂ ਵਿੱਚ ਸ਼ਕਤੀ ਹੁੰਦੀ ਹੈ, ਕਿਉਂਕਿ ਗੱਲ ਬੜੀ ਵੱਡੀ ਹੈ। ਜੋ ਕਰਮਾਂ ਦੇ ਵਿੱਚ ਹੈ ਉਹ ਮਿਲਣਾ ਹੀ ਹੁੰਦਾ ਹੈ, ਪਰ ਮਿਲਦਾ ਵੀ ਉਹੀ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਬਚਨ ਕਰਦੇ ਸਨ, ਆਖਦੇ ਸੀ, ਬਾਬਾ ਦੀਪ ਸਿੰਘ ਜੀ ਕੋਈ ਗੁਰਦੁਆਰਾ ਸਾਹਿਬ ਆਉਂਦਾ, ਗੁਰੂ ਕੇ ਲੰਗਰ ਵਿੱਚ ਆਉਂਦਾ ਜਾਂ ਗੁਰੂ ਦਰਬਾਰ ਸਾਹਿਬ ਆਉਂਦਾ, ਪ੍ਰੇਮਾਂ ਦੀ ਭੇਟਾ ਲੈ ਕੇ ਆਉਂਦਾ, ਕੋਈ ਜਥਾ ਸ਼ਕਤ ਮਾਇਆ ਭੇਂਟ ਕਰਦਾ, ਕੋਈ ਕੀ ਚੜਾਉਂਦਾ, ਪਰ ਤੁਸੀਂ ਤਾਂ ਉਹਨਾਂ ਦੇ ਵਿੱਚੋਂ ਹੋ ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਨੂੰ ਭੇਂਟ ਕਰ ਦਿੱਤਾ। ਤੁਸੀਂ ਤਾਂ ਆਪਣਾ ਸੀਸ ਹੀ ਸਾਡੇ ਦਰ ਤੇ ਚੜ੍ਹਾ ਦਿੱਤਾ। ਅੱਜ ਤੋਂ ਬਾਅਦ ਖੀਸਾ ਮੇਰਾ ਤੇ ਹੱਥ ਤੇਰਾ ਹੋਵੇਗਾ। ਜਿਵੇਂ ਮੇਰੇ ਦਰ ਤੇ ਰੌਣਕਾਂ ਲੱਗਣਗੀਆਂ, ਤੇਰੇ ਦਰ ਤੇ ਵੀ ਰੌਣਕਾਂ ਲੱਗਣਗੀਆਂ। ਗੁਰਮੁਖ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਬਾਰੇ ਇਸ ਤਰ੍ਹਾਂ ਦੇ ਬਚਨ ਹਨ। ਸਤਿਗੁਰੂ ਜੀ ਤੇ ਉਹਨਾਂ ਜਦੋਂ ਉਹਨਾਂ ਨੇ ਇਹ ਜਾਣਿਆ ਕਿ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਇਹ ਸ਼ਰਧਾ ਰੱਖ ਕੇ ਜਾਇਆ ਕਰੋ, ਮਨ ਵਿੱਚ ਕੋਈ ਵੀ ਤਰਕ ਲੈ ਕੇ ਨਹੀਂ ਜਾਣਾ ਚਾਹੀਦਾ। ਕਈ ਨਾਸਤਿਕਤਾ ਬੜੀ ਫੈਲਾਉਂਦੇ ਹਨ ਲੋਕ, ਕਿਉਂਕਿ ਜਦੋਂ ਕੋਈ ਪ੍ਰੇਮੀ ਸੱਜਣ ਇਸ ਤਰ੍ਹਾਂ ਕਹਿ ਦਿੰਦਾ ਕਿ ਸਿੱਖ ਕੇ ਮੇਰੀ ਇਸ ਹਫ਼ਤੇ ਵਿੱਚ ਇੱਕ ਹੀ ਅਰਦਾਸ ਸੁਣ ਲਈ ਹੈ ਪਰਮਾਤਮਾ ਨੇ, ਮੈਂ ਸ਼ਹੀਦ ਸਿੰਘਾਂ ਦੇ ਸਥਾਨ ਤੇ ਜਾ ਕੇ ਸੇਵਾ ਕੀਤੀ, ਅਰਦਾਸ ਕੀਤੀ ਤੇ ਮੇਰੀ ਬੜੀ ਜਲਦੀ ਹੀ ਕਬੂਲ ਹੋ ਗਈ ਹੈ, ਸੁਣੀ ਗਈ ਹੈ। ਕਹਿ ਦਿੰਦੇ ਹਨ ਦੂਜੇ ਦਿਨ ਹੀ ਕਿ ਸੁਣੀ ਗਈ, ਤੇ ਕਹਿ ਦਿੰਦੇ ਹਨ ਉਸੇ ਦਿਨ ਹੀ ਸੁਣੀ ਗਈ, ਤਾਂ ਇਹ ਵਰਤਾਰਾ ਕਿਵੇਂ ਵਰਤ ਜਾਂਦਾ ਹੈ? ਉਹਨਾਂ ਬੰਦੇ ਦੇ ਪਿਛਲੇ ਕਰਮਾਂ ਦੀ ਵੀ ਕਮਾਈ ਹੁੰਦੀ ਹੈ। ਸੰਤ ਮਹਾਂਪੁਰਖ ਜੀ ਭਾਈ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਰਹੇ ਹਨ ਤੇ ਉਹ ਮਹਾਂਪੁਰਖਾਂ ਨੇ ਬੜੀ ਹੀ ਸੇਵਾ ਕੀਤੀ, ਬੜਾ ਗਿਆਨ ਸੀ ਉਹਨਾਂ ਨੂੰ। ਇੱਕ ਵਾਰ ਇੱਦਾਂ ਹੀ ਗੁਰਮੁਖ ਪਿਆਰੇ ਬੈਠੇ ਸਨ ਤੇ ਉਹਨਾਂ ਨੇ ਸਹਿਜ ਸੁਭਾਅ ਪੁੱਛ ਲਿਆ, ਬਾਬਾ ਜੀ, ਸਾਡੇ ਜਿਹੜੇ ਮਹਾਂਪੁਰਖ ਅਰਦਾਸ ਜਦੋਂ ਕਰਦੇ ਆ, ਉਹ ਕੋਈ ਵੀ ਸਿੱਖ ਹੋਵੇ, ਉਹਨੂੰ ਕੋਈ ਵੀ ਚੀਜ਼ ਚਾਹੀਦੀ ਹੋਵੇ, ਦੂਜੇ ਤੀਜੇ ਦਿਨ ਉਹਨੂੰ ਪ੍ਰਾਪਤ ਹੋ ਜਾਂਦੀ ਹੈ।
ਇੰਨੀ ਨਾਮ ਦੀ ਕਮਾਈ ਹੈ। ਜਾਂ ਕਈ ਕਹਿ ਦਿੰਦੇ ਹਨ ਅਗਲੇ ਦਿਨ ਹੀ ਸਾਡੀ ਅਰਦਾਸ ਪੂਰੀ ਹੋ ਜਾਂਦੀ ਹੈ। ਕਹਿੰਦੇ ਤੁਸੀਂ ਦੱਸੋ ਮਹਾਂਪੁਰਖੋ ਕਿ ਤੁਹਾਡੇ ਇੱਥੇ ਕੀ ਹੈ? ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਟਕਸਾਲ ਚੱਲਦੀ ਹੈ, ਕਿਉਂਕਿ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਮੁਖੀ ਥਾਪਿਆ ਸੀ। ਅੱਗੇ ਦੀ ਅੱਗੇ ਫਿਰ ਟਕਸਾਲ ਦੇ ਮੁਖੀ ਬਦਲਦੇ ਰਹੇ ਹਨ। ਉਦੋਂ ਮਹਾਂਪੁਰਖਾਂ ਨੇ ਦੱਸਿਆ ਸੀ, ਕਹਿੰਦੇ ਇੱਥੇ ਏਡੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਕਿਉਂਕਿ ਜਦੋਂ ਕੋਈ ਵੀ ਚੀਜ਼ ਸਾਨੂੰ ਚਾਹੀਦੀ ਹੁੰਦੀ ਹੈ, ਇੱਥੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਉਹ ਸੱਤ ਦਿਨ ਦੇ ਵਿੱਚ ਇੱਕ ਦਿਨ ਵੀ ਵਿਅਰਥ ਨਹੀਂ ਜਾਂਦਾ, ਕਿਉਂਕਿ ਕਈ ਸੱਤ ਦਿਨਾਂ ਬਾਅਦ ਹੀ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਇੱਕ ਹਫ਼ਤੇ ਵਿੱਚ ਪਹਿਲਾਂ ਹੀ ਬਾਬਾ ਦੀਪ ਸਿੰਘ ਜੀ ਉਸ ਦਾ ਪ੍ਰਬੰਧ ਕਰ ਦਿੰਦੇ ਹਨ। ਕਿਉਂਕਿ ਕਈ ਕਈ ਦਿਨ ਸੱਤ ਦਿਨ ਬਾਅਦ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਉਹਦਾ ਇੱਕ ਇੱਕ ਹਫ਼ਤਾ ਪਹਿਲਾਂ ਹੀ ਪ੍ਰਬੰਧ ਬਾਬਾ ਦੀਪ ਸਿੰਘ ਜੀ ਆਪ ਹੀ ਕਰ ਦਿੰਦੇ ਹਨ। ਹੁਣ ਤੁਸੀਂ ਕਹੋਗੇ ਕਿ ਜਿਹੜੀ ਚੀਜ਼ ਆਪਾਂ ਨੂੰ ਪਹਿਲਾਂ ਚਾਹੀਦੀ ਹੈ, ਹਫ਼ਤਾ ਤਾਂ ਪਹਿਲਾਂ ਹੀ ਉਹਦਾ ਕਿਵੇਂ ਪ੍ਰਬੰਧ ਹੋ ਜਾਵੇਗਾ? ਕਿਉਂਕਿ ਮਨ ਦਾ ਸੁਭਾਅ ਤਰਕ ਕਰਨਾ, ਜਿਵੇਂ ਮੰਨ ਲਓ ਕਿ ਕਈ ਵਾਰੀ ਨਾ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਚਲੀ ਜਾਂਦੀ ਹੈ, ਕੱਟ ਲੱਗ ਜਾਂਦੇ ਹਨ, ਤੇ ਕੋਈ ਗੁਰਮੁਖ ਪਿਆਰਾ ਆ ਕੇ ਕਹਿ ਦਿੰਦਾ ਹੈ ਮਹਾਂਪੁਰਖਾਂ ਨੇ ਦੱਸਿਆ ਸੀ ਕਿ ਬੈਟਰੀ ਲੈ ਕੇ ਆਏ ਹਾਂ, ਇਨਵੇਟਰ ਬੈਟਰੀ, ਜਿਹੜੇ ਵੱਡੇ ਬੈਟਰੇ ਹਨ ਜਿਨ੍ਹਾਂ ਤੇ ਤਿੰਨ ਪੱਖੇ ਵੀ ਚੱਲ ਜਾਂਦੇ ਹਨ, ਕਈ ਤਾਂ ਛੋਟੇ ਹੁੰਦੇ ਹਨ। ਤੇ ਫਿਰ ਕਹਿੰਦੇ ਕਿ ਭਾਈ ਸਾਹਿਬ ਜੀ ਤੁਸੀਂ ਵੀ ਜੇ ਸੇਵਾ ਕਰਨੀ ਹੈ ਤਾਂ ਫਿੱਟ ਵੀ ਕਰਵਾ ਦਿਓ। ਉਹ ਫਿੱਟ ਵੀ ਹੋ ਜਾਂਦੇ ਹਨ। ਤੇ ਫਿਰ ਜਦੋਂ ਲਾਈਟ ਜਾਣੀ ਹੁੰਦੀ ਹੈ, ਉਹਦੇ ਤੋਂ ਪਹਿਲਾਂ ਹੀ ਉਹਦਾ ਪ੍ਰਬੰਧ ਇੱਥੇ ਹੋ ਜਾਂਦਾ ਹੈ। ਇਹ ਤਾਂ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਰਹੀ ਸੀ, ਇਸ ਦਾ ਕੰਮ ਕਿਵੇਂ ਪਹਿਲਾਂ ਹੋ ਜਾਂਦਾ ਹੈ। ਇੱਦਾਂ ਹੀ ਕਈ ਕਾਰਜ ਹਨ ਜਿਹੜੇ ਬਾਬਾ ਦੀਪ ਸਿੰਘ ਜੀ ਕਹਿੰਦੇ ਹੁੰਦੇ ਸੀ ਮਹਾਂਪੁਰਖ ਜੀ ਪਹਿਲਾਂ ਹੀ ਇੱਥੇ ਐਵੇਂ ਹੋ ਜਾਂਦਾ ਹੈ। ਤੇ ਉਦੋਂ ਉੱਥੇ ਵਿੱਦਿਆ ਪੜ੍ਹਨ ਵਾਸਤੇ ਵਿਦਿਆਰਥੀ ਬੜੇ ਜਾਂਦੇ ਸੀ ਦਮਦਮੀ ਟਕਸਾਲ ਦੇ ਵਿੱਚ, ਜਿਨ੍ਹਾਂ ਨੂੰ ਲੋੜ ਹੁੰਦੀ ਸੀ ਪੱਖਿਆਂ ਦੀ, ਲਾਈਟ ਦੀ, ਕਿਉਂਕਿ ਗ੍ਰੰਥਾਂ ਦਾ ਅਧਿਐਨ ਕਰਨਾ ਹੁੰਦਾ ਸੀ। ਫਿਰ ਉਹ ਇਹ ਚੀਜ਼ਾਂ ਜਦੋਂ ਪਹਿਲਾਂ ਹੀ ਲੱਗ ਜਾਂਦੀਆਂ ਸਨ, ਵੱਡੇ ਬੈਟਰੇ ਲੱਗ ਜਾਂਦੇ ਸਨ, ਉਦੋਂ ਬਾਅਦ ਪਤਾ ਲੱਗਦਾ ਸੀ ਕਿ ਵਾਕਿਆ ਹੀ ਇਹਨਾਂ ਚੀਜ਼ਾਂ ਦੀ ਬੜੀ ਲੋੜ ਸੀ, ਪੱਖੇ ਵੀ ਚਾਹੀਦੇ ਸਨ ਤੇ ਲਾਈਟ ਵੀ ਚਾਹੀਦੀ ਸੀ। ਕੋਈ ਵੀ ਮੁਸ਼ਕਿਲ ਨਹੀਂ ਸੀ ਆਉਂਦੀ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਇਹ ਟਕਸਾਲ ਚਲਾ ਰਹੇ ਸਨ ਤੇ ਚਲਾਉਂਦੇ ਕਿੱਥੋਂ ਸਨ? ਇਹ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਮਿਲਿਆ ਹੋਇਆ ਸੀ, ਜਿਵੇਂ ਦਸਵੇਂ ਪਾਤਸ਼ਾਹ ਜੀ ਦਾ। ਇਸ ਕਰਕੇ ਭਾਈ ਜਦੋਂ ਵੀ ਕਿਤੇ ਅਸਥਾਨ ਤੇ ਜਾਣਾ ਹੋਵੇ, ਐਸੇ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਨਿਮਰਤਾ ਦੇ ਨਾਲ ਹੀ ਭਿੱਜ ਕੇ ਜਾਣਾ ਚਾਹੀਦਾ ਹੈ। ਉੱਥੇ ਜਾ ਕੇ ਆਪ ਦੀ ਅੱਖ ਮੈਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਕੋਈ ਇਹ ਕਹਿ ਰਿਹਾ ਹੈ ਨਾ, ਯਕੀਨ ਕਰੋ ਕਿਸੇ ਦਾ ਕਿ ਮੈਂ ਅਰਦਾਸ ਕੀਤੀ, ਮੇਰੀ ਜਦੋਂ ਅਰਦਾਸ ਪੂਰੀ ਹੋ ਗਈ ਉਸੇ ਦਿਨ ਹੀ ਹੋ ਜਾਵੇਗੀ ਫਿਰ।
ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੀ ਭਾਵਨਾ ਨਹੀਂ ਰੱਖੋਗੇ, ਤੁਹਾਡੀ ਹੋ ਸਕਦਾ ਹੈ ਉਸੇ ਦਿਨ ਵਿੱਚ ਹੀ ਅਰਦਾਸ ਪੂਰੀ ਹੋ ਜਾਵੇ ਜਾਂ ਹਫ਼ਤੇ ਵਿੱਚ ਹੋ ਜਾਵੇ, ਮਹੀਨੇ ਵਿੱਚ ਤੁਹਾਡਾ ਕੋਈ ਕਰਜ਼ਾ ਲਹਿ ਜਾਂਦਾ ਹੈ। ਕਈ ਇੱਦਾਂ ਵੀ ਆਖਦੇ ਹਨ, ਸੱਚੀਆਂ ਗੱਲਾਂ ਹਨ, ਉਹ ਝੂਠੀਆਂ ਗੱਲਾਂ ਨਹੀਂ, ਕਿਉਂਕਿ ਜੇਕਰ ਪਰਮਾਤਮਾ ਚਾਹਵੇ ਤਾਂ ਬੰਦੇ ਨੂੰ ਰਾਜੇ ਤੋਂ ਭਿਖਾਰੀ ਤੇ ਭਿਖਾਰੀ ਤੋਂ ਬਾਦਸ਼ਾਹ ਵੀ ਬਣਾ ਸਕਦਾ ਹੈ, ਕਿਉਂਕਿ ਉਹ ਗੁਰੂ ਹਨ। ਜਿਹੜੇ ਸ਼ਹੀਦ ਸਿੰਘ ਹਨ, ਇਹਨਾਂ ਨੂੰ ਥਾਪੜਾ ਉਹਨਾਂ ਦਾ ਹੀ ਮਿਲਿਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਉਹਨਾਂ ਦੇ ਖਜ਼ਾਨੇ ਵਿੱਚੋਂ ਹੀ ਇਹਨਾਂ ਨੇ ਦੇਣੀਆਂ ਹਨ। ਇਹਨਾਂ ਦਾ ਸੁਭਾਅ ਵੇਖ ਲੈਂਦੇ ਆ, ਸ਼ਰਧਾ ਵੇਖ ਲੈਂਦੇ ਆ ਕਿ ਸਿੱਖ ਦੀ ਜਿਹੜੀ ਸ਼ਰਧਾ ਹੈ ਉਹ ਕਿੰਨੀ ਹੈ। ਜੇਕਰ ਬਹੁਤ ਹੋਵੇ ਫਿਰ ਉਸ ਨੂੰ ਖੁੱਲ੍ਹੇ ਗੱਫੇ ਦੇ ਦਿੰਦੇ ਹਨ। ਗੱਲ ਤਾਂ ਸਾਰੀ ਸਾਧ ਸੰਗਤ ਜੀ ਭਾਵਨਾ ਤੇ ਟਿਕਦੀ ਹੈ, ਪਰ ਕਈ ਵਾਰੀ ਆਪਾਂ ਤਰਕ ਕਰਨ ਲੱਗ ਜਾਂਦੇ ਹਾਂ। ਜਿੰਨਾ ਸਮਾਂ ਅਸੀਂ ਤਰਕ ਕਰਨ ਤੇ ਗਵਾਉਂਦੇ ਹਾਂ, ਓਨਾ ਸਮਾਂ ਸਾਨੂੰ ਬਾਣੀ ਪੜ੍ਹ ਲੈਣੀ ਚਾਹੀਦੀ ਹੈ ਜਾਂ ਫਿਰ ਸਿਮਰਨ ਕਰ ਲੈਣਾ ਚਾਹੀਦਾ ਹੈ, ਕਿਉਂਕਿ ਬੰਦੇ ਦੇ ਮਨ ਦੇ ਹਾਲਾਤ ਹੀ ਦੱਸ ਦਿੰਦੇ ਹਨ ਕਿ ਲੋਭ 'ਚ ਫਸਿਆ ਬੰਦਾ ਧਨ ਦੀ ਖਾਤਰ ਭੱਜਿਆ ਫਿਰਦਾ ਹੈ, ਕਦੇ ਉੱਤਰ, ਕਦੇ ਪੂਰਬ ਤੇ ਕਦੇ ਪੱਛਮ ਤੇ ਕਦੇ ਦੱਖਣ। ਚਾਰ ਦਿਸ਼ਾਵਾਂ ਹਨ ਤੇ ਬਾਕੀ ਜਿਹੜੇ ਆ ਉਹ ਹਿੱਸੇ ਉਹ ਹਨ, ਧਰਤੀ ਦੇ ਕੋਨੇ ਹਨ, ਉਹ ਦਸ ਬਣਦੇ ਹਨ। ਦਸੀਂ ਪਾਸੀਂ ਬੰਦਾ ਭੱਜਿਆ ਫਿਰਦਾ ਹੈ, ਸੁੱਖ ਦੀ ਖਾਤਰ ਭਟਕਦਾ ਹੈ, ਜਣੇ ਖਣੇ ਦੀ ਟਹਿਲ ਕਮਾਉਂਦਾ ਹੈ, ਕੁੱਤੇ ਵਾਂਗ ਇਹਦੀ ਹਾਲਾਤ ਹੋਏ ਪਏ ਹਨ, ਪਰ ਵਾਹਿਗੁਰੂ ਜੀ ਦੀ ਭਜਨ ਬੰਦਗੀ ਹੀ ਨਹੀਂ ਕਰਦਾ। ਇਸੇ ਤਰ੍ਹਾਂ ਹੀ ਬੰਦੇ ਦਾ ਜੀਵਨ ਜਿਹੜਾ ਹੈ ਅਕਾਰਥ ਹੋ ਚੁੱਕਾ ਹੈ। ਬਾਬਾ ਜੀ ਆਖਦੇ ਹੁੰਦੇ ਸੀ, ਅਜੀਤ ਸਿੰਘ ਜੀ ਹੰਸਾਲੀ ਵਾਲੇ, ਬੰਦਾ ਨਾ ਬੰਦੇ ਦਾ ਹਾਲ ਇਹ ਹੋਇਆ ਪਿਆ ਹੈ ਕਿ ਲੋਕਾਂ ਦੇ ਹਾਸੇ ਮਖੌਲ ਦੀ ਵੀ ਸ਼ਰਮ ਨਹੀਂ ਕਰਦਾ। ਗੁਰੂ ਮਹਾਰਾਜ ਜੀ ਦੇ ਵੀ ਬਚਨ ਹਨ ਕਿ ਤੇਰੇ ਮਨ ਵਿੱਚ ਖੋਟੀ ਮੱਤ ਆ ਚੁੱਕੀ ਹੈ। ਖੋਟੀ ਮੱਤ ਕੀ ਕਰਦੀ ਹੈ? ਆਪਣੇ ਆਪ ਨੂੰ ਚੰਗਾ ਤੇ ਦੂਜਿਆਂ ਨੂੰ ਨਿੰਦਣ ਦਾ ਕੰਮ ਕਰਦੀ ਹੈ। ਬਾਕੀ ਇਹ ਵਿਹਲੇ ਬੰਦਿਆਂ ਦਾ ਕੰਮ ਹੁੰਦਾ ਹੈ ਤਰਕ ਕਰਨਾ। ਗੁਰੂ ਦੇ ਬਚਨਾਂ ਤੇ ਸਹਿਮਤ ਹੋਣ ਲਈ ਬਹੁਤ ਜ਼ਿਆਦਾ ਦਿਮਾਗ ਜਿਹੜਾ ਹੈ ਉਹ ਬੁੱਧ ਚਾਹੀਦੀ ਹੁੰਦੀ ਹੈ। ਨਾਲੇ ਵਿਹਲੇ ਬੰਦੇ ਦਾ ਕੋਈ ਵੀ ਮਹੱਤਵ ਨਹੀਂ ਹੁੰਦਾ। ਬਾਹਲਾ ਵਿਹਲਾ ਮਨ ਤਾਂ ਸ਼ੈਤਾਨ ਦਾ ਘਰ ਹੁੰਦਾ ਹੈ। ਇਹੋ ਜਿਹੇ ਬੰਦੇ ਦਾ ਤਾਂ ਆਪਣੀਆਂ ਨਜ਼ਰਾਂ ਵਿੱਚ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਆਖ ਦਿੰਦੇ ਹਨ ਇਸ ਤਰ੍ਹਾਂ ਕਿਵੇਂ ਹੋ ਜਾਊਗਾ, ਆਹ ਕਿਵੇਂ ਹੋ ਜਾਊਗਾ। ਸੋ ਸਾਧ ਸੰਗਤ ਜੀ, ਇਹ ਜਿਹੜੇ ਲੋਕ ਹਨ ਉਹਨਾਂ ਦਾ ਕੰਮ ਹੈ ਗੱਲਾਂ ਕਰਨੀਆਂ। ਉਹ ਗੱਲਾਂ ਹੀ ਕਰਦੇ ਹਨ ਤੇ ਗੱਲਾਂ ਦੇ ਨਾਲ ਯੋਗ ਦੀ ਪ੍ਰਾਪਤੀ ਹੋ ਹੀ ਨਹੀਂ ਸਕਦੀ, ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਹਮੇਸ਼ਾ ਜਦੋਂ ਵੀ ਤੁਸੀਂ ਇਹ ਨਾਮ ਜਪਣਾ ਹੈ, ਇਹਨਾਂ ਗੱਲਾਂ ਵੱਲ ਧਿਆਨ ਬਿਲਕੁਲ ਵੀ ਨਹੀਂ ਦੇਣਾ। ਜਦੋਂ ਵੀ ਅਸਥਾਨਾਂ ਤੇ ਜਾਣਾ ਹੈ ਦਰਸ਼ਨ ਕਰਨ ਤੇ ਉਦੋਂ ਬਹੁਤ ਪ੍ਰੇਮ ਦੇ ਨਾਲ ਦਰਸ਼ਨ ਕਰਨੇ ਹਨ ਗੁਰੂ ਜੀ ਦੇ। ਸਤਿਗੁਰ ਜੀ ਫਿਰ ਆਪੇ ਹੀ ਕਿਰਪਾ ਕਰ ਦੇਣਗੇ। ਇੱਕ ਗੱਲ ਮਹਾਂਪੁਰਖ ਜੀ ਦੀ ਯਾਦ ਵਿੱਚ ਇਹ ਗੱਲ ਰੱਖਣੀ ਹੈ ਕਿ ਬਾਬਾ ਜੀ ਕਹਿੰਦੇ ਹੁੰਦੇ ਸੀ, ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਹੜਾ ਤਾਂ ਗਵਾਚ ਗਿਆ ਉਹ ਗਵਾਚ ਗਿਆ, ਉਹਨੂੰ ਕੋਸਣ ਦੀ ਥਾਂ ਜੋ ਬਚ ਗਿਆ ਹੈ ਉਸ ਪ੍ਰਤੀ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ।
ਇਹ ਜੀਵਨ ਦੀ ਤੁਹਾਡੀ ਤਸੱਲੀ ਨੂੰ ਵਧਾ ਦੇਵੇਗਾ। ਧੰਨਵਾਦ ਕਰੋ, ਸ਼ੁਕਰਾਨਾ ਕਰੋ। ਜਿਹੜਾ ਕੁਝ ਕੋਲ ਹੈਗਾ ਉਹ ਵੇਖੋ। ਦਸ ਵਸਤ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ। ਦਸ ਵਸਤੂਆਂ ਰੱਬ ਤੋਂ ਲੈ ਕੇ ਬੰਦਾ ਸਾਂਭ ਲੈਂਦਾ, ਇੱਕ ਨਹੀਂ ਮਿਲਦੀ ਤਾਂ ਉਹਦੇ ਨਾਲ ਫਿਰ ਪਰਮਾਤਮਾ ਲਈ ਰੋਸ ਕਰੀ ਜਾਂਦਾ ਕਿ ਭਾਈ ਤੁਸੀਂ ਇਹ ਗੱਲ ਬਿਲਕੁਲ ਵੀ ਨਹੀਂ ਕਰਨੀ। ਜਿਹੜੀਆਂ ਦਸ ਗੱਲਾਂ ਹਨ ਉਹਨਾਂ ਨੂੰ ਤੁਸੀਂ ਭੁਲਾ ਦਿੱਤਾ ਤੇ ਜਿਹੜੀ ਤੁਹਾਨੂੰ ਇੱਕ ਨਹੀਂ ਮਿਲੀ ਉਹਦੇ ਲਈ ਪਰਮਾਤਮਾ ਨਾਲ ਤੁਸੀਂ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹੋ। ਇਹ ਗੱਲ ਤਾਂ ਤੁਹਾਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ। ਕਦੇ ਵੀ ਇਸ ਗਲਤੀ ਨੂੰ ਨਾ ਕਰ ਲੈਣਾ, ਐਵੇਂ ਤਾਂ ਜ਼ਿੰਦਗੀ ਤੁਹਾਡੀ ਖੁਆਰ ਹੋ ਜਾਵੇਗੀ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਨਾਲੇ ਰੱਬ ਵੱਲੋਂ ਜਿਹੜੇ ਮਿਲੇ ਹੋਏ ਦਿਨ ਹਨ, ਸਵਾਸ ਹਨ, ਇਹ ਸਾਧ ਸੰਗਤ ਜੀ ਲੰਘੀ ਜਾ ਰਹੇ ਹਨ, ਛਾਲਾਂ ਮਾਰ ਰਹੇ ਹਨ। ਜਿਹੜੇ ਵੀ ਤੁਹਾਡੇ ਲਈ ਕੁਝ ਕਰਦੇ ਹਨ ਉਹਨਾਂ ਦਾ ਧੰਨਵਾਦ ਕਰੋ, ਅਸੀਸ ਵੀ ਦਿਆ ਕਰੋ ਉਹਨਾਂ ਨੂੰ। ਅਸੀਸ ਗੁਰੂ ਸਾਹਿਬਾਨ ਵੀ ਤੁਹਾਨੂੰ ਫਿਰ ਦੇ ਦੇਣਗੇ। ਗੁਰੂ ਸਾਹਿਬ ਤਾਂ ਤੁਹਾਨੂੰ ਨਾਮਦਾਨ ਦੀ ਅਸੀਸ ਦੇਣਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਣਗੇ। ਤੁਸੀਂ ਗਰੀਬਾਂ ਦੀ ਮਦਦ ਕਰਿਆ ਕਰੋ, ਉਹਨਾਂ ਨੂੰ ਜੇਕਰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਲੈ ਦਿਆ ਕਰੋ। ਤੁਹਾਡਾ ਆਗਾ ਆਪੇ ਹੀ ਸਵਾਰਿਆ ਜਾਵੇਗਾ। ਸਾਧ ਸੰਗਤ ਜੀ, ਜਿਹੜਾ ਕੰਮ ਤੁਸੀਂ ਆਪ ਕੀਤਾ ਜਾ ਸਕਦਾ ਹੋਵੇ ਉਹ ਭਾਵੇਂ ਔਖੇ ਹੋ ਕੇ ਤੁਹਾਨੂੰ ਕਰਨਾ ਪਵੇ, ਜ਼ਰੂਰ ਕਰਿਆ ਕਰੋ। ਤਾਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਸ਼ਹੀਦ ਸਿੰਘ ਹੈ, ਇਹਨਾਂ ਦੇ ਕੋਲ ਜਦੋਂ ਵੀ ਆਪਾਂ ਜਾਵਾਂਗੇ, ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਗੁਰੂ ਸਾਹਿਬ ਜੀ ਨੇ ਬਹੁਤ ਖੁਸ਼ੀਆਂ ਦੇ ਦੇਣੀਆਂ ਹਨ। ਬਾਕੀ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਹਨ। ਕਈ ਵਾਰੀ ਨਾ ਕਿਸੇ ਨੇ ਕੁਝ ਕਿਸੇ ਦਾ ਗਵਾ ਜਾਂਦਾ ਹੈ, ਜਿੱਥੇ ਕਿਸੇ ਨੂੰ ਕੁਝ ਲੱਭਣਾ ਪੈ ਜਾਂਦਾ ਹੈ, ਕਿਸੇ ਨਾਲ ਮਿਲਾਪ ਹੋ ਜਾਂਦਾ ਹੈ, ਕਿਸੇ ਨਾਲ ਵਿਛੋੜਾ ਹੋ ਜਾਂਦਾ ਹੈ। ਇਹ ਦੁਨੀਆ ਦੀ ਰੀਤ ਹੈ ਮਿਲਣ ਤੇ ਵਿਛੜਨ ਦੀ। ਇਹ ਸੰਸਾਰ ਦੀ ਗੱਡੀ ਇੱਦਾਂ ਹੀ ਚੱਲਦੀ ਹੈ। ਰੱਬ ਦੀ ਰਜ਼ਾ ਵਿੱਚ ਰਿਹਾ ਕਰੋ, ਗੁਰਬਾਣੀ ਪੜ੍ਹਿਆ ਕਰੋ। ਗੁਰਬਾਣੀ ਸਾਨੂੰ ਬਹੁਤ ਕੁਝ ਸਮਝਾਉਂਦੀ ਹੈ। ਬਾਬਾ ਜੀ ਆਖਦੇ ਹਨ ਕਿ ਬੰਦਾ ਜਿਹੜਾ ਹੈ ਨਾ, ਉਹ ਨਸ਼ੇ ਨੂੰ ਕਮਾ ਸਕਦਾ ਹੈ, ਭਾਵ ਕਿ ਹਉਮੈ ਨੂੰ ਕਮਾ ਸਕਦਾ ਹੈ, ਪਰ ਗੁਰਬਾਣੀ ਤੋਂ ਪਤਾ ਨਹੀਂ ਕਿਉਂ ਦੂਰ ਭੱਜਦਾ ਹੈ। ਪਰ ਸਾਧ ਸੰਗਤ ਜੀ, ਤੁਹਾਡਾ ਲੋਕ ਪਰਲੋਕ ਸਵਾਰਨਾ ਹੈ ਸਿਰਫ ਗੁਰਬਾਣੀ ਨੇ। ਇਸ ਲਈ ਜੇਕਰ ਤੁਸੀਂ ਆਪਣਾ ਲੋਕ ਤੇ ਪਰਲੋਕ ਤੇ ਆਪਣੇ ਪਰਿਵਾਰ ਦੀ ਖੁਸ਼ੀ ਚਾਹੁੰਦੇ ਹੋ ਤਾਂ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਆਪਣੀ ਰਸਨਾ ਤੋਂ ਘਰ ਵਿੱਚ ਬੈਠਿਆਂ ਹੋਇਆਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਜਪਦੇ ਰਿਹਾ ਕਰੋ, ਤਾਂ ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ। ਨਾਲ ਦੇ ਨਾਲ ਤੁਹਾਡੀ ਹਰ ਇੱਕ ਅਰਦਾਸ ਪਰਮਾਤਮਾ ਜੀ ਕਬੂਲ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।